ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਅੱਜ ਦੀ ਵੀਡੀਓ ਦੇ ਵਿੱਚ ਅਸੀਂ ਤੁਹਾਡੇ ਲਈ ਬਹੁਤ ਹੀ ਵਧੀਆ ਉਪਾਅ ਲੈ ਕੇ ਆਏ ਹਾਂ। ਸੰਗਤ ਜੀ, ਇਸ ਉਪਾਅ ਨੂੰ ਤੁਸੀਂ ਕਰਨ ਦੇ ਲਈ ਇੱਕ ਚੀਜ਼ ਦੇ ਤੇਰਾਂ ਦਾਣੇ ਤੁਸੀਂ ਖਾਰੇ ਪਾਣੀ ਦੇ ਵਿੱਚ ਮਿਕਸ ਕਰ ਦੇਣੇ ਹਨ। ਕਹਿਣ ਤੋਂ ਭਾਵ ਕਿ ਨਮਕ ਦਾ ਜਿਹੜਾ ਪਾਣੀ ਹੋਵੇਗਾ, ਉਸ ਦੇ ਵਿੱਚ ਤੁਸੀਂ ਮਿਕਸ ਕਰ ਦੇਣੇ ਹਨ। ਇਹ ਉਪਾਅ ਕਰਨ ਦੇ ਨਾਲ ਤੁਹਾਡੀ ਜ਼ਿੰਦਗੀ ਦੇ ਵਿੱਚ ਜੇਕਰ ਤੁਹਾਡਾ ਕੋਈ ਦੁਸ਼ਮਣ ਹੈ ਜੋ ਤੁਹਾਨੂੰ ਤੰਗ ਪਰੇਸ਼ਾਨ ਕਰ ਰਿਹਾ ਹੈ, ਜੋ ਤੁਹਾਡੇ ਉੱਪਰ ਕਈ ਤਰ੍ਹਾਂ ਦੀਆਂ ਤਾਂਤਰਿਕ ਕਿਰਿਆਵਾਂ ਕਰਵਾ ਰਿਹਾ ਹੈ, ਉਹ ਤੁਰੰਤ ਤੁਹਾਡੀ ਜ਼ਿੰਦਗੀ ਵਿੱਚੋਂ ਦੂਰ ਹੋ ਜਾਵੇਗਾ। ਜੇਕਰ ਤੁਸੀਂ ਇਹ ਉਪਾਅ ਕਰ ਲੈਂਦੇ ਹੋ, ਜਿਹੜਾ ਤੁਹਾਡਾ ਦੁਸ਼ਮਣ ਹੈ ਉਹ ਇੰਨਾ ਜ਼ਿਆਦਾ ਰੋਏਗਾ, ਪਛਤਾਏਗਾ, ਤੁਹਾਡੇ ਪੈਰਾਂ ਵਿੱਚ ਡਿੱਗੇਗਾ, ਤੁਹਾਡੇ ਤੋਂ ਖੁਦ ਮਾਫੀ ਮੰਗੇਗਾ। ਇਸ ਉਪਾਅ ਨੂੰ ਆਪਾਂ ਕਰਨਾ ਕਿਹੜੇ ਤਰੀਕੇ ਨਾਲ ਹੈ ਸੰਗਤ ਜੀ, ਤੇ ਕਿਵੇਂ ਕੀਤਾ ਜਾਵੇਗਾ, ਇਹ ਸਾਰੀ ਹੀ ਜਾਣਕਾਰੀ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਦੱਸਾਂਗੇ। ਇਹ ਵੀਡੀਓ ਤੁਸੀਂ ਪੂਰੇ ਅੰਤ ਤੱਕ ਧਿਆਨ ਦੇ ਨਾਲ ਜ਼ਰੂਰ ਸੁਣਨਾ ਜੀ ਤੇ ਕਮੈਂਟ ਬਾਕਸ ਦੇ ਵਿੱਚ ਆਪਣੇ ਵਿਚਾਰ ਵੀ ਲਿਖਣਾ ਜੀ। ਇਸ ਉਪਾਅ ਨੂੰ ਕਰਨ ਲਈ ਸਾਨੂੰ ਕਿਹੜੀ ਚੀਜ਼ ਦੀ ਜ਼ਰੂਰਤ ਹੈ, ਸਾਰੀ ਜਾਣਕਾਰੀ ਦੇਵਾਂਗੇ। ਤੇ ਆਓ ਸਾਧ ਸੰਗਤ ਜੀ, ਵੀਡੀਓ ਨੂੰ ਸ਼ੁਰੂ ਕਰਦੇ ਹਾਂ। ਸਾਧ ਸੰਗਤ ਜੀ, ਜੇਕਰ ਆਪਾਂ ਗੱਲ ਕਰੀਏ ਕਿ ਜਿਹੜਾ ਦੁਸ਼ਮਣ ਹੁੰਦਾ ਹੈ ਉਹ ਸਾਡੇ ਉੱਪਰ ਕਈ ਤਰ੍ਹਾਂ ਦੀਆਂ ਤਾਂਤਰਿਕ ਕਿਰਿਆਵਾਂ ਕਰਵਾਉਂਦਾ ਹੈ, ਜਾਂ ਫਿਰ ਉਹ ਇੰਨਾ ਜ਼ਿਆਦਾ ਸਾਡੇ ਤੋਂ ਚਿੜ ਜਾਂਦਾ ਹੈ, ਖਿੱਝ ਜਾਂਦਾ ਹੈ ਕਿ ਸਾਡੀ ਪ੍ਰਾਪਰਟੀ ਨੂੰ ਹੜਪਣਾ ਚਾਹੁੰਦਾ ਹੈ। ਇਸੇ ਤਰ੍ਹਾਂ ਸਾਡੀ ਜ਼ਿੰਦਗੀ ਵਿੱਚ ਜਿੰਨੇ ਵੀ ਉਥਲ ਪੁਥਲ ਹੁੰਦੀ ਹੈ, ਜਦੋਂ ਸਾਨੂੰ ਸਮਝ ਨਹੀਂ ਆਉਂਦੀ ਕਿ ਅਸੀਂ ਕੀ ਕਰੀਏ, ਕਿ ਸਾਡੇ ਨਾਲ ਹੋ ਕੀ ਰਿਹਾ ਹੈ, ਉਹ ਸਾਰਾ ਕੀਤਾ ਕਰਵਾਇਆ ਸਾਡੇ ਦੁਸ਼ਮਣ ਦਾ ਹੁੰਦਾ ਹੈ। ਤੇ ਸਾਡੇ ਦੁਸ਼ਮਣ ਬਣਦੇ ਕਦੋਂ ਨੇ ਤੇ ਕਿਉਂ ਬਣਦੇ ਨੇ? ਜਦੋਂ ਅਸੀਂ ਆਪਣੀ ਜ਼ਿੰਦਗੀ ਦੇ ਵਿੱਚ ਕਿਸੇ ਵੀ ਤਰੱਕੀ 'ਤੇ ਜਾਂਦੇ ਹਾਂ, ਸਾਡੀ ਥੋੜ੍ਹੀ ਜਿਹੀ ਵੀ ਤਰੱਕੀ ਹੋਣ ਲੱਗਦੀ ਹੈ ਤੇ ਸਾਡੇ ਜਿਹੜੇ ਦੁਸ਼ਮਣ ਨੇ ਉਹ ਬਣਨੇ ਸ਼ੁਰੂ ਹੋ ਜਾਂਦੇ ਨੇ। ਇਸ ਤਰੀਕੇ ਨਾਲ ਤੁਹਾਡੇ ਘਰ ਦੇ ਵਿੱਚ ਜਾਂ ਫਿਰ ਤੁਸੀਂ ਕਿਤੇ ਜਾਂਦੇ ਹੋ, ਰਸਤੇ ਦੇ ਵਿੱਚ ਅਚਾਨਕ ਤੁਹਾਡੇ ਨਾਲ ਦੁਰਘਟਨਾ ਹੋ ਜਾਂਦੀ ਹੈ, ਜਾਂ ਫਿਰ ਤੁਹਾਡਾ ਫੈਮਿਲੀ ਮੈਂਬਰ ਕੋਈ ਬਹੁਤ ਹੀ ਜ਼ਿਆਦਾ ਸੀਰੀਅਸ ਸੀਰੀਅਸ ਕੰਡੀਸ਼ਨ ਦੇ ਵਿੱਚ ਬਿਮਾਰ ਰਹਿਣ ਲੱਗ ਜਾਂਦਾ ਹੈ, ਜਾਂ ਫਿਰ ਤੁਹਾਡੇ ਘਰ ਵਿੱਚ ਇੱਕਦਮ ਤੁਹਾਡਾ ਚੱਲਦਾ ਹੋਇਆ ਕਾਰੋਬਾਰ ਵੀ ਰੁਕ ਜਾਂਦਾ ਹੈ, ਤੁਹਾਡੇ ਘਰ ਵਿੱਚ ਲੜਾਈ ਝਗੜੇ ਜਿਹੜੇ ਹਨ ਉਹ ਵੱਧਦੇ ਜਾ ਰਹੇ ਹਨ। ਕਹਿਣ ਤੋਂ ਭਾਵ ਕਿ ਜਦੋਂ ਸਾਡੇ ਘਰ ਦੇ ਵਿੱਚ ਇਸ ਤਰ੍ਹਾਂ ਦੀਆਂ ਘਟਨਾਵਾਂ ਹੁੰਦੀਆਂ ਨੇ ਤਾਂ ਅਸੀਂ ਸੋਚਣ ਲੱਗ ਜਾਂਦੇ ਹਾਂ ਕਿ ਸਾਡੇ ਘਰ ਤੇ ਪਰਿਵਾਰ ਨੂੰ ਕਿਸੇ ਦੀ ਬੁਰੀ ਨਜ਼ਰ ਲੱਗ ਗਈ, ਜਾਂ ਫਿਰ ਤੁਸੀਂ ਕੋਈ ਵੀ ਕੰਮ ਕਰਦੇ ਹੋ ਆਪਣੇ ਘਰ ਦਾ ਜਾਂ ਨਵੇਂ ਕੰਮ ਦੀ ਸ਼ੁਰੂਆਤ ਕਰਦੇ ਹੋ, ਜਾਂ ਫਿਰ ਪਹਿਲਾਂ ਤੋਂ ਲੈ ਕੇ ਜੋ ਕੰਮ ਕਰ ਰਹੇ ਹੋ ਉਸ ਦੇ ਵਿੱਚ ਤੁਹਾਡੀਆਂ ਰੁਕਾਵਟਾਂ ਆਉਣੀਆਂ ਸ਼ੁਰੂ ਹੋ ਜਾਂਦੀਆਂ ਹਨ। ਜਿਵੇਂ ਕਿ ਤੁਹਾਡੇ ਵਿਆਹ ਦੇ ਵਿੱਚ ਪ੍ਰੋਬਲਮ ਆ ਰਹੀ ਹੈ, ਤੁਹਾਨੂੰ ਜਿਸ ਤਰ੍ਹਾਂ ਦਾ ਰਿਸ਼ਤਾ ਚਾਹੀਦਾ ਸੀ ਉਹ ਮਿਲ ਨਹੀਂ ਰਿਹਾ, ਜਾਂ ਫਿਰ ਤੁਹਾਡੇ ਰਿਸ਼ਤੇ ਨੂੰ ਵਾਰ-ਵਾਰ ਨਾ ਹੋ ਰਹੀ ਹੈ। ਸੰਗਤ ਜੀ, ਇਸ ਤਰ੍ਹਾਂ ਦੀਆਂ ਬਹੁਤ ਹੀ ਸਾਰੀਆਂ ਪ੍ਰੋਬਲਮ ਹੁੰਦੀਆਂ ਹਨ। ਜਦੋਂ ਤੁਹਾਡੀ ਜ਼ਿੰਦਗੀ ਵਿੱਚ ਇਹ ਪ੍ਰੋਬਲਮ ਆਉਣ ਲੱਗ ਜਾਂਦੀਆਂ ਹਨ ਜਿਨ੍ਹਾਂ ਤੋਂ ਤੁਸੀਂ ਜਾਣੂ ਹੁੰਦੇ ਹੋ, ਕਹਿਣ ਤੋਂ ਭਾਵ ਕਿ ਜਿਹੜੀ ਤੁਸੀਂ ਜਿਹੜਾ ਤੁਸੀਂ ਜਾਣਦੇ ਹੋ ਕਿ ਇਹ ਪ੍ਰੋਬਲਮ ਆਉਣੀਆਂ ਨਹੀਂ ਚਾਹੀਦੀਆਂ, ਤਾਂ ਉਸ ਸਮੇਂ ਤੁਸੀਂ ਸਮਝ ਲਓ ਕਿ ਇਹ ਜੋ ਕੁਝ ਵੀ ਤੁਹਾਡੇ ਨਾਲ ਵਾਪਰ ਰਿਹਾ ਹੈ, ਇਹ ਤੁਹਾਡੇ ਉੱਪਰ ਕਿਸੇ ਦਾ ਕੁਝ ਕੀਤਾ ਕਰਵਾਇਆ, ਕਹਿਣ ਤੋਂ ਭਾਵ ਕਿ ਤੁਹਾਡਾ ਦੁਸ਼ਮਣ ਦਾ, ਜੇਕਰ ਤੁਸੀਂ ਨਹੀਂ ਵੀ ਚਾਹੁੰਦੇ ਤਾਂ ਤੁਹਾਡੇ ਕਈ ਤਰ੍ਹਾਂ ਦੇ ਗੁਪਤ ਦੁਸ਼ਮਣ ਹੋ ਜਾਂਦੇ ਹਨ, ਜੋ ਕਈ ਤਰ੍ਹਾਂ ਦੀਆਂ ਗੁਪਤ ਤਰੀਕੇ ਦੀਆਂ ਕਿਰਿਆਵਾਂ ਕਰਵਾਉਂਦੇ ਹਨ। ਤੁਹਾਡੇ 'ਤੇ ਅਤੇ ਤੁਹਾਡੇ ਘਰ ਦੇ ਵਿੱਚ ਬਹੁਤ ਜ਼ਿਆਦਾ ਮਾੜੇ ਹਾਲਾਤ ਪੈਦਾ ਕਰ ਦਿੰਦੇ ਹਨ। ਇਸ ਤਰੀਕੇ ਦੇ ਨਾਲ ਜਿਹੜੇ ਗੁਪਤ ਦੁਸ਼ਮਣ ਹੁੰਦੇ ਹਨ, ਇਸ ਤਰੀਕੇ ਦੇ ਨਾਲ ਸਾਡੇ ਪਿੱਛੇ ਪੈ ਜਾਂਦੇ ਹਨ ਕਿ ਉਹ ਚਾਹੁੰਦੇ ਨਹੀਂ ਕਿ ਸਾਡੀ ਤਰੱਕੀ ਹੋਵੇ, ਉਹ ਇਹ ਚਾਹੁੰਦੇ ਹਨ ਕਿ ਇਹ ਵਿਅਕਤੀ ਇਸੇ ਹੀ ਤਰੀਕੇ ਰਵੇ ਜਿਸ ਤਰ੍ਹਾਂ ਇਸ ਦੇ ਹੁਣ ਹਾਲਾਤ ਪੈਦਾ ਹੋ ਗਏ ਹਨ। ਇਸ ਤਰੀਕੇ ਨਾਲ ਜਦੋਂ ਤੁਹਾਡੀ ਜ਼ਿੰਦਗੀ ਵਿੱਚ ਇਸ ਤਰ੍ਹਾਂ ਦੇ ਹਾਲਾਤ ਪੈਦਾ ਹੋ ਜਾਣ ਜਾਂ ਤੁਹਾਨੂੰ ਲੱਗੇ ਕਿ ਤੁਹਾਡੇ ਦੁਸ਼ਮਣ ਉਹਨਾਂ ਨੇ ਤੁਹਾਡੇ ਉੱਪਰ ਇਸ ਤਰ੍ਹਾਂ ਦੀਆਂ ਕਿਰਿਆਵਾਂ ਕਰਵਾ ਰੱਖੀਆਂ ਹਨ ਕਿ ਉਹ ਤੁਹਾਨੂੰ ਸਮਝ ਨਹੀਂ ਆਉਂਦੀ ਕਿ ਉਹਨਾਂ ਦਾ ਤੁਸੀਂ ਸਾਹਮਣਾ ਕਿਵੇਂ ਕਰੋਗੇ, ਤੁਸੀਂ ਚਾਹ ਕੇ ਵੀ ਉਹਨਾਂ ਦਾ ਕੁਝ ਵਿਗਾੜ ਨਹੀਂ ਪਾਓਗੇ। ਇਸ ਤਰੀਕੇ ਦੇ ਨਾਲ ਕਈ ਵਾਰ ਅਸੀਂ ਆਪਣੇ ਦੁਸ਼ਮਣ ਦੇ ਨਾਲ ਲੜ ਵੀ ਪੈਂਦੇ ਹਾਂ, ਪਰ ਲੜਨ ਦੇ ਬਾਵਜੂਦ ਵੀ ਸਾਡੇ 'ਤੇ ਕੋਈ ਵੀ ਜਿਹੜਾ ਕੀਤੀਆਂ ਹੁੰਦੀਆਂ ਕਿਰਿਆਵਾਂ ਉਹਨਾਂ ਦਾ ਜੋ ਵੀ ਪ੍ਰਭਾਵ ਹੈ ਉਹ ਦੂਰ ਨਹੀਂ ਹੁੰਦਾ, ਕਿਉਂਕਿ ਜਿਹੜਾ ਦੁਸ਼ਮਣ ਦਾ ਕੀਤਾ ਕਰਵਾਇਆ ਹੁੰਦਾ ਹੈ ਉਹ ਇੰਨਾ ਜ਼ਿਆਦਾ ਸ਼ਕਤੀਸ਼ਾਲੀ ਹੁੰਦਾ ਹੈ ਕਿ ਸਾਨੂੰ ਕਈ ਤਰ੍ਹਾਂ ਦੀਆਂ ਪ੍ਰੋਬਲਮ, ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ ਹੈ। ਅਤੇ ਅੱਜ ਦੀ ਵੀਡੀਓ ਦੇ ਵਿੱਚ ਜਿਹੜਾ ਅਸੀਂ ਤੁਹਾਨੂੰ ਉਪਾਅ ਦੱਸਣ ਵਾਲੇ ਹਾਂ, ਇਹ ਉਪਾਅ ਇਸ ਪ੍ਰੋਬਲਮ ਨੂੰ ਦੂਰ ਕਰਨ ਦੀ ਗਰੰਟੀ ਵਾਲਾ ਹੈ, ਕਿਉਂਕਿ ਜੇਕਰ ਤੁਹਾਡੀ ਜ਼ਿੰਦਗੀ ਵਿੱਚ ਇਹ ਸਾਰੀਆਂ ਪ੍ਰੋਬਲਮ ਚੱਲ ਰਹੀਆਂ ਨੇ, ਤੁਸੀਂ ਚਾਹੁੰਦੇ ਹੋ ਕਿ ਤੁਹਾਡੀ ਜ਼ਿੰਦਗੀ ਦੇ ਵਿੱਚ ਇਹ ਸਾਰੇ ਦੁੱਖ ਤਕਲੀਫਾਂ ਦੂਰ ਹੋ ਜਾਣ, ਤੁਹਾਡੇ ਘਰ ਦੇ ਵਿੱਚ ਖੁਸ਼ੀਆਂ ਆਉਣ, ਤਾਂ ਤੁਸੀਂ ਇਸ ਉਪਾਅ ਨੂੰ ਜ਼ਰੂਰ ਕਰਨਾ। ਇਸ ਉਪਾਅ ਨੂੰ ਕਰਨ ਲਈ ਸਾਨੂੰ ਚਾਹੀਦਾ ਹੈ ਇੱਕ ਗਿਲਾਸ ਪਾਣੀ। ਜਿਹੜਾ ਤੁਸੀਂ ਇੱਕ ਗਿਲਾਸ ਪਾਣੀ ਲਿਆ, ਉਸ ਇੱਕ ਗਿਲਾਸ ਪਾਣੀ ਦੇ ਵਿੱਚ ਤੁਸੀਂ ਥੋੜ੍ਹਾ ਜਿਹਾ ਨਮਕ ਪਾ ਦੇਣਾ ਹੈ। ਨਮਕ ਤੁਸੀਂ ਜੋ ਰਸੋਈ ਦੇ ਵਿੱਚ ਖਾਣੇ ਦੇ ਲਈ ਵਰਤਦੇ ਹੋ ਉਹੀ ਪਾ ਸਕਦੇ ਹੋ। ਨਮਕ ਇੱਕ ਗਿਲਾਸ ਪਾਣੀ ਦੇ ਵਿੱਚ ਇਸ ਕਰਕੇ ਪਾਉਣਾ ਤਾਂ ਜੋ ਉਹ ਪਾਣੀ ਜਿਹੜਾ ਹੈ ਖਾਰਾ ਹੋ ਜਾਵੇ। ਇਸ ਤਰੀਕੇ ਨਾਲ ਤੁਸੀਂ ਹਰੀ ਇਲਾਇਚੀ ਦਾ ਪ੍ਰਯੋਗ ਵੀ ਘਰ ਦੇ ਵਿੱਚ ਕਰਦੇ ਹੋਵੋਗੇ। ਹਰੀ ਇਲਾਇਚੀ ਦਾ ਪ੍ਰਯੋਗ ਅਸੀਂ ਮਾਤਾ ਰਾਣੀ ਦੀ ਪੂਜਾ ਕਰਨ ਲਈ ਵੀ ਕਰਦੇ ਹਾਂ। ਇਸ ਤਰ੍ਹਾਂ ਹਰੀ ਇਲਾਇਚੀ ਦੇ ਵਿੱਚ ਬਹੁਤ ਹੀ ਵਧੀਆ ਸੁਗੰਧ ਹੁੰਦੀ ਹੈ ਤੇ ਜਿਹੜੀ ਇਹ ਸੁਗੰਧ ਹੈ ਇਹ ਮਾਤਾ ਲਕਸ਼ਮੀ ਜੀ ਨੂੰ ਬਹੁਤ ਜ਼ਿਆਦਾ ਪਸੰਦ ਹੁੰਦੀ ਹੈ। ਇਸ ਤਰੀਕੇ ਨਾਲ ਜਦੋਂ ਵੀ ਪਾਠ ਪੂਜਾ ਕੀਤਾ ਜਾਂਦਾ ਹੈ ਉਸ ਸਮੇਂ ਹਰੀ ਇਲਾਇਚੀ ਦਾ ਪ੍ਰਯੋਗ ਜ਼ਰੂਰ ਕੀਤਾ ਜਾਂਦਾ ਹੈ। ਇਸ ਤਰੀਕੇ ਨਾਲ ਤੁਸੀਂ ਸਾਰੇ ਇਹ ਜਾਣਕਾਰੀ ਵੀ ਤੁਹਾਨੂੰ ਨਹੀਂ ਹੋਵੇਗੀ ਕਿ ਜਦੋਂ ਅਸੀਂ ਆਪਣੇ ਦੁਸ਼ਮਣ ਦਾ ਨਾਸ਼ ਕਰਨ ਦੇ ਲਈ ਕਿਸੇ ਵੀ ਤਰ੍ਹਾਂ ਦਾ ਉਪਾਅ ਕਰਦੇ ਹਾਂ ਤੇ ਉਸ ਵਿੱਚ ਹਰੀ ਇਲਾਇਚੀ ਦਾ ਪ੍ਰਯੋਗ ਕੀਤਾ ਜਾਂਦਾ ਹੈ। ਇਸੇ ਤਰ੍ਹਾਂ ਜਿਹੜੀ ਹਰੀ ਇਲਾਇਚੀ ਦਾ ਜਦੋਂ ਵੀ ਤੁਹਾਡੇ ਦੁਸ਼ਮਣ ਨੂੰ ਪੂਰੀ ਤਰ੍ਹਾਂ ਗਾਲ ਕੇ ਰੱਖ ਦਿੰਦੀ ਹੈ, ਜਿਵੇਂ ਕਿ ਸਾਡੇ ਘਰ ਦੇ ਵਿੱਚ ਕਿਸੇ ਤਰ੍ਹਾਂ ਦਾ ਫਰੂਟ ਜਾਂ ਫਿਰ ਜਿੱਥੇ ਵੀ ਅਸੀਂ ਘਰ ਦੇ ਵਿੱਚ ਬਨਾਨਾ ਲਿਆ ਕੇ ਰੱਖੇ ਹੁੰਦੇ ਹਨ, ਉੱਥੇ ਜੇਕਰ ਅਸੀਂ ਉਹਨਾਂ ਦੇ ਵਿੱਚ ਇੱਕ ਹਰੀ ਇਲਾਇਚੀ ਰੱਖ ਦੇਵਾਂਗੇ ਤਾਂ ਉਹ ਪੂਰੇ ਸਾਰੇ ਹੀ ਕੇਲੇ, ਜਿੰਨੇ ਵੀ ਕੇਲੇ ਪਏ ਹੋਣਗੇ ਉਹ ਸਾਰੇ ਹੀ ਗਲ ਜਾਣਗੇ। ਇਸ ਤਰੀਕੇ ਦੇ ਨਾਲ ਤੁਹਾਡੇ ਦੁਸ਼ਮਣ ਨੂੰ ਵੀ ਹਰੀ ਇਲਾਇਚੀ ਪੂਰੀ ਤਰੀਕੇ ਦੇ ਨਾਲ ਗਲਾ ਦਿੰਦੀ ਹੈ। ਇਸ ਤਰੀਕੇ ਨਾਲ ਜਿਹੜਾ ਤੁਹਾਡਾ ਦੁਸ਼ਮਣ ਹੈ ਇੰਨਾ ਜ਼ਿਆਦਾ ਕਮਜ਼ੋਰ ਹੋ ਜਾਵੇਗਾ ਕਿ ਉਹ ਖੁਦ ਆ ਕੇ ਤੁਹਾਡੇ ਪੈਰਾਂ ਵਿੱਚ ਡਿੱਗ ਕੇ ਤੁਹਾਡੇ ਤੋਂ ਮਾਫੀ ਮੰਗੇਗਾ। ਇਸ ਤਰੀਕੇ ਨਾਲ ਬਹੁਤ ਸਾਰੇ ਮੰਨ ਲਓ ਕਿ ਤੁਹਾਡੇ ਗੁਪਤ ਦੁਸ਼ਮਣ ਜਾਂ ਸਮਾਰਟ ਤੋਂ ਜੋ ਕਿ ਸਮਾਰਟ ਤੋਂ ਸਮਾਰਟ ਹਨ, ਤੁਹਾਨੂੰ ਕੋਰਟ ਕਚਹਿਰੀ ਦੇ ਮਾਮਲਿਆਂ ਦੇ ਵਿੱਚ ਫਸਾ ਦਿੰਦੇ ਹਨ, ਤੁਹਾਨੂੰ ਕਈ ਤਰ੍ਹਾਂ ਦੀਆਂ ਧਮਕੀਆਂ ਵੀ ਦਿੰਦੇ ਹਨ ਕਿ ਅਸੀਂ ਆਹ ਕਰ ਦੇਵਾਂਗੇ, ਉਹ ਕਰ ਦੇਵਾਂਗੇ। ਇਸ ਤਰ੍ਹਾਂ ਤੁਹਾਨੂੰ ਕਿਸੇ ਦੇ ਸਾਹਮਣੇ ਨੀਚਾ ਦਿਖਾਉਣ ਦੀ ਕੋਸ਼ਿਸ਼ ਕਰਦੇ ਹਨ। ਕੋਈ ਵੀ ਮੌਕਾ ਨਹੀਂ ਛੱਡਦੇ ਤੁਹਾਨੂੰ ਨੀਚਾ ਦਿਖਾਉਣ ਦੇ ਲਈ। ਇਸ ਕੰਡੀਸ਼ਨ ਦੇ ਵਿੱਚ ਜੇਕਰ ਤੁਸੀਂ ਜਾ ਕੇ ਆਪਣੇ ਦੁਸ਼ਮਣਾਂ ਦੇ ਨਾਲ ਲੜੋਗੇ ਤਾਂ ਤੁਹਾਡੇ ਉੱਪਰ ਹੋਰ ਜ਼ਿਆਦਾ ਹਾਵੀ ਹੋ ਸਕਦੇ ਹਨ। ਇਸ ਉਪਾਅ ਨੂੰ ਕਰਨ ਦੇ ਨਾਲ ਜੇਕਰ ਤੁਸੀਂ ਆਪਣੇ ਦੁਸ਼ਮਣਾਂ ਦੇ ਉੱਪਰ ਉਪਾਅ ਕਰ ਲਿਆ, ਤੁਸੀਂ ਜਿੱਤ ਹਾਸਲ ਕਰ ਲਈ, ਤਾਂ ਸਮਝ ਲਓ ਤੁਸੀਂ ਆਪਣੀ ਜ਼ਿੰਦਗੀ ਦੀਆਂ ਸਾਰੀਆਂ ਖੁਸ਼ੀਆਂ ਨੂੰ ਪ੍ਰਾਪਤ ਕਰ ਲਿਆ। ਤੁਸੀਂ ਇਹ ਉਪਾਅ ਕਰਨ ਦੇ ਲਈ ਇੱਕ ਲੈਣੀ ਹੈ ਹਰੀ ਇਲਾਇਚੀ। ਹਰੀ ਇਲਾਇਚੀ ਵਿੱਚ ਜਿਹੜੇ ਕਾਲੇ ਕਾਲੇ ਦਾਣੇ ਨਿਕਲਦੇ ਹੁੰਦੇ ਹਨ ਉਹ ਤੁਸੀਂ ਤੇਰਾਂ ਲੈ ਲੈਣੇ ਹਨ ਗਿਣ ਕੇ। ਤੁਸੀਂ ਸੋਚੋਗੇ ਕਿ ਇਹ ਦਾਣੇ ਤੇਰਾਂ ਹੀ ਕਿਉਂ ਲੈਣੇ ਹਨ, ਕਿਉਂਕਿ ਜਿਹੜਾ ਤੇਰਾਂ ਅੰਕ ਹੁੰਦਾ ਹੈ ਉਹ ਦੁਸ਼ਮਣ ਦੇ ਨਾਸ਼ ਦੇ ਲਈ ਹੁੰਦਾ ਹੈ। ਇਸ ਤਰੀਕੇ ਨਾਲ ਤੁਸੀਂ ਆਪਣੇ ਘਰ ਵਿੱਚ ਇਹ ਦਾਣੇ ਲੈ ਕੇ ਦੱਖਣ ਦਿਸ਼ਾ ਵੱਲ ਆਪਣਾ ਮੂੰਹ ਕਰਕੇ ਤੁਸੀਂ ਬੈਠ ਜਾਣਾ ਹੈ। ਇਸ ਉਪਾਅ ਨੂੰ ਤੁਸੀਂ ਬਿਲਕੁਲ ਇਕਾਂਤ ਦੇ ਵਿੱਚ ਬੈਠ ਕੇ ਕਰਨਾ, ਮਤਲਬ ਕਿ ਤੇ ਇਸ ਉਪਾਅ ਨੂੰ ਤੁਸੀਂ ਬਿਲਕੁਲ ਇਕਾਂਤ ਦੇ ਵਿੱਚ ਬੈਠ ਕੇ ਕਰਨਾ, ਮਤਲਬ ਕਿ ਤੁਹਾਨੂੰ ਉੱਥੇ ਕੋਈ ਡਿਸਟਰਬ ਨਾ ਕਰੇ, ਤੁਹਾਡੇ ਨਾਲ ਗੱਲਬਾਤ ਨਾ ਕਰੇ। ਇਸ ਤਰੀਕੇ ਨਾਲ ਤੁਸੀਂ ਇਹ ਤੇਰਾਂ ਜੋ ਮਿਰਚਾਂ, ਇਹ ਜੋ ਤੇਰਾਂ ਇਲਾਚੀਆਂ ਦੇ ਦਾਣੇ ਲਏ ਹਨ, ਇੱਕ ਤੁਸੀਂ ਕਟੋਰੀ ਲੈਣੀ ਹੈ ਤੇ ਇੱਕ ਗਿਲਾਸ ਜਿਹੜਾ ਤੁਸੀਂ ਨਮਕ ਪਾ ਕੇ ਪਾਣੀ ਨੂੰ ਖਾਰਾ ਕੀਤਾ ਸੀ ਉਹ ਲੈਣਾ ਹੈ। ਹੁਣ ਇਸ ਗਿਲਾਸ ਦੇ ਵਿੱਚ ਜਿਹੜਾ ਪਾਣੀ ਉਸ ਨੂੰ ਤੁਸੀਂ ਕਟੋਰੀ ਜਿਹੜੀ ਹੈ ਖਾਲੀ ਲਈ ਹੈ, ਉਸ ਕਟੋਰੀ ਦੇ ਵਿੱਚ ਤੁਸੀਂ ਪਾ ਦੇਣਾ ਤੇ ਉਸ ਵਿੱਚ ਕਟੋਰੀ ਵਿੱਚ ਤੁਸੀਂ ਅੱਧਾ ਪਾਣੀ ਪਾਉਣਾ, ਅੱਧੀ ਕਟੋਰੀ ਤੁਸੀਂ ਕਰ ਲੈਣੀ ਤੇ ਉਹ ਕਟੋਰੀ ਦੇ ਵਿੱਚ ਪਾਣੀ ਪਾ ਕੇ ਤੁਸੀਂ ਆਪਣੀ ਲੈਫਟ ਸਾਈਡ ਵੱਲ ਇਸ ਕਟੋਰੀ ਨੂੰ ਰੱਖ ਲੈਣਾ। ਜਿਹੜੇ ਤੁਸੀਂ ਤੇਰਾਂ ਦਾਣੇ ਲਏ ਇਲਾਚੀ ਦੇ ਵਿੱਚੋਂ ਕੱਢ ਕੇ, ਉਹ ਤੁਸੀਂ ਆਪਣੇ ਖੱਬੇ ਹੱਥ ਦੇ ਨਾਲ ਇੱਕ ਦਾਣਾ ਤੁਸੀਂ ਚੁੱਕਣਾ ਤੇ ਉਸ ਨੂੰ ਸੱਜੇ ਹੱਥ ਦਾ ਜਿਹੜਾ ਗੁੱਟ ਉਸ ਦੇ ਉੱਪਰ ਤੁਸੀਂ ਘਸਾਉਣਾ ਘਸਾਉਣਾ ਸ਼ੁਰੂ ਕਰ ਦੇਣਾ ਤੇ ਇਸ ਤਰੀਕੇ ਨਾਲ ਉਹ ਦਾਣੇ ਘਸਾਉਂਦੇ ਸਮੇਂ ਤੁਸੀਂ ਆਪਣੇ ਦੁਸ਼ਮਣ ਦਾ ਜੇਕਰ ਨਾਮ ਲੈ ਸਕਦੇ ਹੋ ਤੇ ਉਸ ਦੇ ਚਿਹਰੇ ਨੂੰ ਆਪਣੇ ਮਨ ਵਿੱਚ ਕਰ ਸਕਦੇ ਹੋ। ਜੇਕਰ ਤੁਹਾਨੂੰ ਪਤਾ ਨਹੀਂ ਕਿ ਤੁਹਾਡਾ ਦੁਸ਼ਮਣ ਕਿਹੜਾ, ਤਾਂ ਤੁਸੀਂ ਦੁਸ਼ਮਣ ਵਰਡ ਜਾਂ ਗੁਪਤ ਦੁਸ਼ਮਣ, ਇਹ ਦੋ ਵਰਡ ਤੁਸੀਂ ਆਪਣੇ ਮਨ ਵਿੱਚ ਕਰ ਲੈਣੇ ਹਨ। ਇਸ ਤਰ੍ਹਾਂ ਨਾਲ ਨਾਲ ਤੁਸੀਂ ਦੁਸ਼ਮਣ ਨਾਸ਼ ਵੀ ਬੋਲ ਸਕਦੇ ਹੋ। ਇਸ ਤਰੀਕੇ ਨਾਲ ਇੱਕ ਤੁਸੀਂ ਹਰੀ ਇਲਾਚੀ ਦਾ ਦਾਣਾ ਤੁਸੀਂ ਆਪਣੇ ਗੁੱਟ 'ਤੇ ਥੋੜ੍ਹਾ ਜਿਹਾ ਘਸਾ ਕੇ ਆਪਣੇ ਦੁਸ਼ਮਣ ਦਾ ਨਾਮ ਮਨ ਵਿੱਚ ਕਰਕੇ, ਦੁਸ਼ਮਣ ਦਾ ਨਾਸ਼ ਮਨ ਵਿੱਚ ਸੋਚ ਕੇ ਉਸ ਦਾਣੇ ਨੂੰ ਥੋੜ੍ਹਾ ਜਿਹਾ ਘਸਾਉਣਾ। ਉਸੇ ਹੀ ਹੱਥ ਨਾਲ ਉਸ ਕਟੋਰੀ ਦੇ ਵਿੱਚ ਦਾਣੇ ਨੂੰ ਤੁਸੀਂ ਪਾ ਦੇਣਾ ਹੈ। ਇਸ ਤਰੀਕੇ ਨਾਲ ਤੁਸੀਂ ਦੂਸਰਾ ਦਾਣਾ ਉਠਾਉਣਾ, ਉਸੇ ਪ੍ਰੋਸੈਸ ਦੇ ਨਾਲ ਤੁਸੀਂ ਉਸ ਦਾਣੇ ਨੂੰ ਵੀ ਗੁੱਟ 'ਤੇ ਘਸਾਉਣਾ ਤੇ ਆਪਣੇ ਤੁਸੀਂ ਮਨ ਦੇ ਵਿੱਚ ਦੁਸ਼ਮਣ ਨਾਸ਼ ਬੋਲਣਾ ਹੈ ਤੇ ਉਸ ਨੂੰ ਦੁਬਾਰਾ ਫਿਰ ਕਟੋਰੀ ਵਿੱਚ ਰੱਖ ਦੇਣਾ। ਇਸ ਤਰੀਕੇ ਨਾਲ ਸੇਮ ਪ੍ਰੋਸੈਸ ਦੇ ਨਾਲ ਤੁਸੀਂ ਇਹ ਤੇਰਾਂ ਦਾਣੇ ਨੇ ਜਿਹੜੇ ਇਸ ਤਰੀਕੇ ਨਾਲ ਕਰਕੇ ਇੱਕ ਇੱਕ ਕਰਕੇ ਸਾਰੇ ਦਾਣੇ ਤੁਸੀਂ ਕਟੋਰੀ ਜਿਹੜੀ ਨਮਕ ਦੇ ਪਾਣੀ ਵਾਲੀ ਉਸ ਦੇ ਵਿੱਚ ਤੁਸੀਂ ਪਾ ਦੇਣੇ ਹਨ। ਇਸ ਤਰੀਕੇ ਨਾਲ ਜਿਹੜਾ ਆਪਣੇ ਦੁਸ਼ਮਣ ਦੇ ਬਾਰੇ ਨਹੀਂ ਜਾਣਦੇ, ਉਹ ਆਪਣੇ ਘਰ ਦੇ ਵਿੱਚ ਜਿੰਨੀਆਂ ਵੀ ਨੈਗੇਟਿਵਿਟੀ ਹੋ ਰਹੀਆਂ ਹਨ ਉਸ ਦੇ ਬਾਰੇ ਸੋਚਣ, ਜਿਵੇਂ ਕਿ ਉਹਨਾਂ ਦੇ ਜਿਵੇਂ ਕਿ ਉਹਨਾਂ ਦੇ ਘਰ ਦੇ ਵਿੱਚ ਅਚਾਨਕ ਦੁਰਘਟਨਾਵਾਂ ਹੋ ਰਹੀਆਂ ਹਨ, ਉਸ ਦੇ ਬਾਰੇ ਸੋਚਣ, ਜਾਂ ਕਾਰੋਬਾਰ ਰੁਕ ਰਿਹਾ ਹੈ ਜਾਂ ਕਾਰੋਬਾਰ ਵਿੱਚ ਰੁਕਾਵਟਾਂ ਆ ਰਹੀਆਂ ਹਨ, ਜੋਬ ਨਹੀਂ ਲੱਗ ਰਹੀ, ਘਰ ਵਿੱਚ ਬਹੁਤ ਸਾਰਾ ਲੜਾਈ ਝਗੜਾ ਹੈ, ਇਸ ਤਰੀਕੇ ਨਾਲ ਘਰ ਦੇ ਵਿੱਚ ਪੈਸਾ ਨਹੀਂ ਆਉਂਦਾ। ਜਿੰਨੀਆਂ ਵੀ ਨੈਗੇਟਿਵ ਚੀਜ਼ਾਂ ਤੁਹਾਡੇ ਘਰ ਵਿੱਚ ਹੋ ਰਹੀਆਂ ਨੇ, ਉਹ ਸਾਰੀਆਂ ਨੈਗੇਟਿਵ ਚੀਜ਼ਾਂ ਨੂੰ ਤੁਸੀਂ ਆਪਣੇ ਮਨ ਦੇ ਵਿੱਚ ਕਰ ਲੈਣਾ ਹੈ। ਕਹਿਣ ਤੋਂ ਭਾਵ ਕਿ ਤੁਹਾਡੇ ਨਾਲ ਜੋ ਕੁਝ ਵੀ ਬੁਰਾ ਹੋ ਰਿਹਾ ਉਸ ਨੂੰ ਤੁਸੀਂ ਆਪਣੇ ਮਨ ਵਿੱਚ ਸੋਚਣਾ ਤੇ ਇਸ ਤਰ੍ਹਾਂ ਸੋਚਣ ਤੋਂ ਬਾਅਦ ਦੇ ਵਿੱਚ ਤੁਸੀਂ ਇਹ ਸੋਚਣਾ ਕਿ ਇਹ ਸਾਰੀਆਂ ਸਮੱਸਿਆਵਾਂ ਦਾ ਹੱਲ ਜਿਹੜਾ ਅੱਜ ਮੈਂ ਉਪਾਅ ਜਾਂ ਟੋਟਕਾ ਕੀਤਾ ਉਸ ਦੇ ਵਿੱਚ ਹੈ। ਇਸ ਟੋਟਕੇ ਨੂੰ ਅੱਜ ਮੈਂ ਆਪਣੀ ਜ਼ਿੰਦਗੀ ਵਿੱਚ ਇਹ ਉਪਾਅ ਕਰਕੇ ਆਪਣੀਆਂ ਸਾਰੀਆਂ ਪਰੇਸ਼ਾਨੀਆਂ, ਦੁੱਖ ਤਕਲੀਫਾਂ ਜਿਹੜੀਆਂ ਉਹ ਦੂਰ ਕਰਨਾ ਚਾਹੁੰਦੀ ਹਾਂ ਜਾਂ ਚਾਹੁੰਦਾ ਹਾਂ। ਇਸੇ ਇਸੇ ਤਰ੍ਹਾਂ ਜਿਹੜੇ ਦੁਸ਼ਮਣ ਨੇ ਉਹ ਮੇਰੇ ਉੱਪਰ ਜੋ ਵੀ ਜਾਦੂ ਟੂਣਾ ਕਰਵਾ ਰੱਖਿਆ, ਉਸ ਨੂੰ ਇਸ ਉਪਾਅ ਨਾਲ ਮੈਂ ਦੂਰ ਕਰਨਾ ਚਾਹੁੰਦੀ ਹਾਂ। ਇਸ ਤਰੀਕੇ ਨਾਲ ਆਪਣੇ ਮਨ ਵਿੱਚ ਪੰਦਰਾਂ ਤੋਂ ਵੀਹ ਸੈਕਿੰਡ ਤੱਕ ਇਹ ਵਿਚਾਰ ਆਪਣੇ ਮਨ ਦੇ ਵਿੱਚ ਲੈ ਕੇ ਆਉਣੇ ਹਨ। ਇਸ ਤਰੀਕੇ ਨਾਲ ਜਿਹੜਾ ਕਟੋਰੀ ਖਾਰੇ ਪਾਣੀ ਵਿੱਚ ਕਟੋਰੀ ਦੇ ਵਿੱਚ ਤੁਸੀਂ ਤੇਰਾਂ ਇਲਾਚੀ ਦੇ ਦਾਣੇ ਪਾਏ ਸੀ, ਇਸ ਨੂੰ ਤੁਸੀਂ ਆਪਣੇ ਘਰ ਤੋਂ ਬਾਹਰ ਲੈ ਕੇ ਜਾਣਾ ਹੈ। ਬਾਹਰ ਲਿਜਾ ਕੇ ਇੱਕ ਅਜਿਹੀ ਜਗ੍ਹਾ 'ਤੇ ਤੁਸੀਂ ਇਸ ਨੂੰ ਸੁੱਟਣਾ ਜਿੱਥੇ ਬਹੁਤ ਜ਼ਿਆਦਾ ਗੰਦਾ ਪਾਣੀ ਹੋਵੇ ਜਾਂ ਫਿਰ ਗੰਦਾ ਨਾਲਾ ਚੱਲ ਰਿਹਾ ਹੋਵੇ ਜਾਂ ਗੰਦਾ ਪਾਣੀ, ਉੱਥੇ ਸੁੱਟ ਕੇ ਆਉਣਾ। ਇਸ ਤਰੀਕੇ ਨਾਲ ਇਸ ਨੂੰ ਸੁੱਟ ਕੇ ਤੁਸੀਂ ਆਪਣੇ ਘਰ ਦੇ ਵਿੱਚ ਹੱਥ ਮੂੰਹ ਧੋ ਕੇ ਆਪਣੇ ਕੰਮਕਾਰ ਜੋ ਵੀ ਕਰਨੇ ਚਾਹੁੰਦੇ ਹੋ ਕਰ ਸਕਦੇ ਹੋ। ਤੇ ਇਸ ਉਪਾਅ ਨੂੰ ਤੁਸੀਂ ਕਰਨਾ ਸੋਮਵਾਰ, ਮੰਗਲਵਾਰ ਦੇ ਦਿਨ ਤੇ ਸ਼ਨੀਵਾਰ। ਸੋਮਵਾਰ, ਮੰਗਲਵਾਰ ਤੇ ਸ਼ਨੀਵਾਰ ਤਿੰਨ ਦਿਨਾਂ ਦੇ ਵਿੱਚੋਂ ਜਿਸ ਦਿਨ ਵੀ ਤੁਸੀਂ ਇਸ ਉਪਾਅ ਨੂੰ ਕਰਨਾ ਚਾਹੁੰਦੇ ਹੋ, ਉਸੇ ਹੀ ਦਿਨ ਕਰ ਸਕਦੇ ਹੋ। ਇਸ ਉਪਾਅ ਨੂੰ ਜਦੋਂ ਵੀ ਤੁਹਾਨੂੰ ਸਮਾਂ ਮਿਲੇ, ਤਿੰਨ ਦਿਨਾਂ ਦੇ ਵਿੱਚ ਸਵੇਰ ਦੇ ਸਮੇਂ, ਦੁਪਹਿਰ ਦੇ ਸਮੇਂ, ਰਾਤ ਦੇ ਸਮੇਂ ਤੁਸੀਂ ਇਸ ਉਪਾਅ ਨੂੰ ਕਰ ਸਕਦੇ ਹੋ। ਜੇਕਰ ਤੁਸੀਂ ਇਸ ਉਪਾਅ ਨੂੰ ਸਵੇਰ ਦੇ ਟਾਈਮ ਸਵੇਰੇ ਸਵੇਰ ਕਰਦੇ ਹੋ ਤਾਂ ਉਹ ਤੁਹਾਡੇ ਲਈ ਜ਼ਿਆਦਾ ਬੈਸਟ ਰਹੇਗਾ, ਤੁਹਾਨੂੰ ਉਸ ਦਾ ਰਿਜ਼ਲਟ ਵੀ ਬਹੁਤ ਵਧੀਆ ਮਿਲੇਗਾ। ਇਸੇ ਤਰ੍ਹਾਂ ਤੁਸੀਂ ਇਸ ਉਪਾਅ ਨੂੰ ਰਾਤ ਦੇ ਸਮੇਂ ਵੀ ਕਰ ਸਕਦੇ ਹੋ। ਰਾਤ ਦੇ ਸਮੇਂ ਤੁਹਾਨੂੰ ਇਹ ਜੋ ਇਲਾਚੀ ਦੇ ਦਾਣੇ ਹਨ, ਇਹ ਘਰ ਤੋਂ ਬਾਹਰ ਸੁੱਟਣੇ ਆਸਾਨੀ ਦੇ ਨਾਲ ਤੁਸੀਂ ਜਾ ਸਕਦੇ ਹੋ, ਕਿਉਂਕਿ ਉਸ ਸਮੇਂ ਹਨੇਰਾ ਹੁੰਦਾ ਹੈ। ਇਹ ਉਪਾਅ ਇੱਕ ਵਾਰ ਤੁਸੀਂ ਜ਼ਰੂਰ ਕਰਕੇ ਦੇਖਿਓ, ਤੁਹਾਨੂੰ ਇਸ ਉਪਾਅ ਦਾ ਬਹੁਤ ਵਧੀਆ ਰਿਜ਼ਲਟ ਮਿਲੇਗਾ। ਇਹ ਸੀ ਸਾਡੀ ਅੱਜ ਦੀ ਛੋਟੀ ਜਿਹੀ ਵੀਡੀਓ ਦਾ ਉਪਾਅ ਜੋ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਦੱਸਿਆ ਗਿਆ। ਜੇਕਰ ਤੁਹਾਨੂੰ ਵੀਡੀਓ ਇਸ ਤਰ੍ਹਾਂ ਦੀਆਂ ਚੰਗੀਆਂ ਲੱਗਦੀਆਂ ਹਨ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤੇ ਅੱਗੇ ਵੀਡੀਓ ਨੂੰ ਸ਼ੇਅਰ ਕਰ ਦਿਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।